ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਡੀਗਣ ਡੋਲਾ ਤਾਉਲੋ ਜੋ ਮਨ ਕੇ ਭਰਮਾ, ਭਰਮ ਕਾਟੀ ਗੁਰ ਆਪਣਾ ਪਾਏ ਬਿਸਰਾਮਾ। ਓਏ ਬਿਖਾਦੀ ਦੋਖੀਆ ਤੇ ਗੁਰ ਤੇ ਛੂਟੇ, ਹਮ ਛੂਟੇ ਅਬ ਓਨਾ ਤੇ ਓਏ ਹਮ ਤੇ ਛੂਟੇ ਰਹਾਉ। ਮੇਰਾ ਤੇਰਾ ਜਾਣਤਾ ਤਬ ਹੀ ਲੈ ਤੇ ਬੰਦਾ, ਗੁਰ ਕਾਟੀ ਅਗਿਆਨਤਾ ਤਬ ਛੁੱਟ ਕੇ ਫੰਦਾ। ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲੋ ਦੁਖੀਆ, ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਨਾ ਕੋ ਦੁਸ਼ਮਣ ਦੋਖੀਆ ਨਾਹੀ ਕੋ ਮੰਦਾ, ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ। ਨਾ ਕੋ ਦੁਸ਼ਮਣ ਦੋਖੀਆ ਨਾਹੀ ਕੋ ਮੰਦਾ, ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਪਾਰ ਬਖਸ਼ਿਸ਼ ਰਹਿਮਤ ਕੀਤੀ। ਲੜੀਵਾਰ ਕਾਫੀ ਦਾ ਅਠਾਰਾਂ ਸਤਾਰਵਾਂ ਨੰਬਰ ਸ਼ਬਦ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਵੀਹ ਉੱਨੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਓਏ ਬਿਖਾਦੀ ਦੋਖੀਆ ਤੇ ਗੁਰ ਤੇ ਹੂਟੇ। ਓਏ ਬਿਖਾਦੀ ਦੋਖੀਆ, ਇਹ ਇੱਥੇ ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿੰਦੇ ਭਾਈ ਓਏ ਵਿਖਾਦੀ, ਉਹ ਜੋ ਕਮਾਦਿਕ ਵੈਰੀ ਸਨ ਨਾ ਮੇਰੇ, ਪੰਜ ਚੋਰ ਸਨ ਜਿਨ੍ਹਾਂ ਦਾ ਝਗੜਾ ਦਿਨ ਰਾਤ ਹੁੰਦਾ ਸੀ, ਤੇ ਦੋਖੀਆ, ਇਹ ਦੋਖੀ ਸਨ ਜਿਹੜੇ ਮੇਰੇ, ਉਹ ਤੇ ਗੁਰ ਤੇ ਹੂਟੇ, ਉਹ ਜਿਹੜੇ ਪੰਜ ਚੋਰ ਸਨ ਇਹ ਮੇਰੇ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਰਹਿਮਤ ਦੇ ਨਾਲ ਹੂਟੇ ਭਾਵ ਮੇਰਾ ਖਹਿੜਾ ਛੱਡ ਗਏ ਨੇ, ਮੇਰੇ ਮੈਨੂੰ ਸਤਾਣਾ ਛੱਡ ਗਏ ਨੇ, ਕਿਉਂਕਿ ਇਹ ਹੁਣ ਮੇਰੇ ਵੈਰੀ ਨਹੀਂ, ਇਹ ਮੇਰੇ ਮਿੱਤਰ ਪੰਜ ਪੰਜ ਪ੍ਰਧਾਨ ਪੰਜ ਪ੍ਰਧਾਨ ਬਣ ਗਏ ਨੇ। ਇਸ ਲਈ ਇਹ ਜਿਹੜੇ ਦੁਸ਼ਟ ਵੈਰੀ ਸਨ ਉਹ ਸਾਰੇ ਸਤਿਗੁਰੂ ਦੀ ਕਿਰਪਾ ਦੇ ਨਾਲ ਹੰਭ ਗਏ ਨੇ, ਭਾਵ ਮੇਰਾ ਮੇਰੇ ਤੋਂ ਹਟ ਗਏ ਨੇ। ਹਮ ਛੂਟੇ ਅਬ ਉਹਨਾਂ ਤੇ, ਓਏ ਹਮ ਤੇ ਛੂਟੇ ਰਹਾਉ। ਹਮ ਛੂਟੇ ਕਹਿੰਦੇ ਮੈਂ ਹੁਣ ਅਸੀਂ ਉਹਨਾਂ ਤੋਂ ਪੰਜ ਚੋਰਾਂ ਤੋਂ ਛੁੱਟ ਗਏ ਤੇ ਉਹ ਪੰਜ ਚੋਰ ਮੇਰੇ ਤੋਂ ਛੁੱਟ ਗਏ। ਉਹ ਵੈਰੀ ਹੁਣ ਮੈਨੂੰ ਸਤਾਉਂਦੇ ਨਹੀਂ ਹੈ, ਹੁਣ ਮੈਨੂੰ ਉਹ ਵਿਕਾਰ ਤੰਗ ਨਹੀਂ ਕਰਦੇ, ਉਹ ਮੇਰੇ ਤੋਂ ਛੁੱਟ ਗਏ, ਮੈਂ ਉਹਨਾਂ ਤੋਂ ਛੁੱਟ ਗਿਆ ਹਾਂ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਡੀਗਣ ਡੋਲਾ ਤੌਲੋ ਜੋ ਮਨ ਕੇ ਭਰਮਾ। ਡੀਗਣ ਡੋਲਾ ਹੈ ਭਾਈ, ਜੀਵਾਂ ਦਾ ਡਿੱਗਣ ਭਾਵ ਡਾਵਾਂ, ਡਿੱਗਣ ਡਾਵਾਂ ਡੋਲ ਹੋਣਾ ਤਦ ਤੱਕ ਹੀ ਹੈ ਜੋ ਮਨ ਕੇ ਭਰਮਾ, ਜਦ ਤੱਕ ਇਹ ਮਨ ਦੇ ਭੁਲੇਖਿਆਂ ਵਿੱਚ, ਮਨ ਦੇ ਸੰਸਿਆਂ ਵਿੱਚ ਪਿਆ ਹੋਇਆ, ਮਨ ਦੇ ਆ ਕੰਮ ਕਰਾਂ ਆ ਨਾ ਕਰਾਂ, ਇਸ ਸੰਸਿਆਂ ਦੇ ਵਿੱਚ ਫਸਿਆ, ਤਦ ਤੱਕ ਇਹ ਡਿੱਗਾ ਡਿੱਗਦਾ ਰਹਿੰਦਾ, ਢਹਿੰਦਾ ਰਹਿੰਦਾ, ਡੋਲਦਾ ਰਹਿੰਦਾ। ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਲੇ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨ ਰਹਤ ਹੈ, ਚਾਰੇ ਕੁੰਡਾ ਭਾਲੇ। ਕਦੇ ਅਸਮਾਨੀ ਚੜ੍ਹ ਜਾਂਦਾ, ਕਦੇ ਪਤਾਲੀ ਵੜ ਜਾਂਦਾ। ਤੇ ਇਸ ਤੋਂ ਕਹਿੰਦੇ ਉਦੋਂ ਹੀ ਮਨ ਡੋਲਦਾ ਜਦ ਤੱਕ ਭਰਮਾਂ ਭੁਲੇਖਿਆਂ ਵਿੱਚ ਹੈ। ਭਰਮ ਕਾਟੇ ਗੁਰ ਆਪਣੇ ਪਾਏ ਬਿਸਰਾਮਾ। ਹੁਣ ਮੇਰੇ ਗੁਰੂ ਨੇ ਮੇਰੇ ਬੰਧਨ, ਮੇਰੇ ਆਪਣੇ ਗੁਰੂ ਨੇ ਮੇਰੇ ਬੰਧਨ ਕੱਟ ਦਿੱਤੇ ਨੇ। ਜਿਹੜੇ ਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਰੂਪੀ ਗੁਰੂ ਨੇ ਮੇਰੇ ਬੰਧਨ ਸਾਰੇ ਤਰ੍ਹਾਂ ਦੇ ਮੁਕਾ ਦਿੱਤੇ ਨੇ, ਖਤਮ ਕਰ ਦਿੱਤੇ ਨੇ। ਹੁਣ ਪਾਏ ਬਿਸਰਾਮਾ, ਮਨ ਅੱਗੇ ਟਿਕਦਾ ਨਹੀਂ ਸੀ। ਕਬੀਰ ਮਨ ਪੰਖੀ ਪਿਓ ਉੱਡ ਉੱਡ ਦਹਿ ਦਿਸ ਜਾਏ, ਦਸਾਂ ਦਿਸ਼ਾਵਾਂ ਵੱਲ ਦੌੜਦਾ ਸੀ ਤੇ ਇਹ ਕਦੇ ਆਕਾਸ਼ ਚੜ੍ਹ ਜਾਂਦਾ ਸੀ, ਕਦੇ ਪਤਾਲ 'ਚ, ਭਾਵ ਕਦੇ ਕਰਤੂਤਾਂ ਕਰਕੇ ਗਿਆਨਵਾਨ, ਕਦੇ ਕਰਤੂਤਾਂ ਕਰਕੇ ਗਿਆਨ ਤੋਂ ਹੀਣਾ ਕੁਲਹਿਣੀ ਬਣ ਜਾਂਦਾ ਸੀ, ਸੁਹਾਗਣ ਤੋਂ ਦੁਹਾਗਣ ਬਣ ਜਾਂਦਾ ਸੀ। ਪਰ ਹੁਣ ਗੁਰੂ ਦੀ ਕਿਰਪਾ ਦੇ ਨਾਲ ਭਰਮ ਭੁਲੇਖੇ ਹਟ ਗਏ ਨੇ, ਸੰਸੇ ਖਤਮ ਹੋ ਗਏ ਨੇ, ਮਨ ਦੇ ਭਰਮ ਭੁਲੇਖੇ ਖਤਮ ਹੋ ਗਏ ਨੇ। ਹੁਣ ਡੋਲਦਾ ਨਹੀਂ ਹੈ ਮੇਰਾ ਮਨ, ਤੇ ਪਾਏ ਵਿਸਰਾਮਾ, ਵਿਸਰਾਮ ਟਿਕਾਊ ਪਾ ਲਿਆ ਹੈ। ਓਏ ਬਿਖਾਦੀ ਦੁਖੀਆ ਤੇ ਗੁਰ ਤੇ ਹੂਟੇ, ਹਮ ਛੂਟੇ ਅਬ ਉਹਨਾਂ ਤੇ ਓਏ ਹਮ ਤੇ ਛੂਟੇ ਰਹਾਉ। ਓਏ ਬਿਖਾਦੀ ਦੋਖੀਆ, ਕਹਿੰਦੇ ਉਹ ਜਿਹੜੇ ਪੰਜ ਚੋਰ ਵਿਕਾਰੀ ਸਨ, ਉਹ ਮੈਨੂੰ ਦੁੱਖ ਦਿੰਦੇ ਸਨ, ਉਹ ਗੁਰੂ ਦੀ ਕਿਰਪਾ ਨਾਲ ਮੇਰੇ ਤੋਂ ਹੰਭ ਗਏ ਨੇ, ਮੇਰੇ ਤੋਂ ਦੂਰ ਹੋ ਗਏ ਨੇ, ਮੇਰਾ ਖਹਿੜਾ ਛੱਡ ਗਏ ਨੇ। ਹਮ ਛੂਟੇ ਅਬ ਉਹਨਾਂ ਤੇ ਓਏ ਹਮ ਤੇ ਛੂਟੇ, ਉਹ ਮੇਰਾ ਖਹਿੜਾ ਛੱਡ ਗਏ ਨੇ, ਅਸੀਂ ਉਹ ਮੈਂ ਉਹਦਾ ਖਹਿੜਾ ਛੱਡ ਦਿੱਤਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਮੇਰਾ ਤੇਰਾ ਜਾਣਤਾ ਤਬ ਹੀ ਤੇ ਬੰਧਾ। ਕਹਿੰਦੇ ਜਦੋਂ ਤੱਕ ਮੈਂ ਕਹਿੰਦਾ ਸੀ ਮੇਰਾ ਹੈ, ਆ ਤੇਰਾ ਹੈ, ਆ ਉਹਦਾ ਹੈ, ਆ ਗੁਆਂਢੀ ਦਾ, ਆ ਦੂਸਰੇ ਦਾ, ਕਹਿੰਦੇ ਤਬ ਹੀ ਤੇ ਦੁਖੀ ਆ, ਤਬ ਹੀ ਤੇ ਬੰਧਾ, ਕਿ ਉਦੋਂ ਤੱਕ ਮੈਂ ਬੰਧਨਾਂ ਵਿੱਚ ਫਸਿਆ ਸਾਂ। ਪਰ ਗੁਰ ਕਾਟੀ ਅਗਿਆਨਤਾ ਤਬ ਛੁੱਟ ਕੇ ਫੰਦਾ। ਹੁਣ ਮੇਰੇ ਗੁਰੂ ਨੇ ਮੇਰਾ ਅਗਿਆਨਤਾ ਦਾ ਜਿਹੜਾ ਹਨੇਰਾ ਹੈ, ਇਹ ਜਿਹੜੀ ਕਹਿ ਲਈਏ ਮੂਰਖਤਾਈ ਹੈ, ਇਹ ਕੱਟ ਦਿੱਤੀ ਹੈ। ਤਬ ਛੁੱਟ ਕੇ ਫੰਦਾ, ਫਿਰ ਹੁਣ ਮੇਰੇ ਸਾਰੇ ਤਰ੍ਹਾਂ ਦੇ ਫਾਹੇ ਫੰਦੇ ਛੁੱਟ ਗਏ ਨੇ। ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀ ਹੈ। ਜਦੋਂ ਤੱਕ ਹੁਕਮ ਨਹੀਂ ਬੁੱਝਦਾ ਸੀ ਉਦੋਂ ਤੱਕ ਦੁਖੀ ਸੀ, ਕਿਉਂਕਿ ਅਹ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜੋ ਲੋ ਮੇਰੋ ਮੇਰੋ ਕਰੈ ਤਬ ਲਗ ਕਾਜ ਏਕ ਨਹੀਂ ਸਰੈ, ਜਬ ਲਗ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੈ ਆਏ। ਜਦੋਂ ਮੇਰੀ ਮੇਰੀ ਛੱਡ ਕੇ ਤੂੰ ਤੂੰ ਤੇ ਆ ਗਏ, ਫਿਰ ਕਹਿੰਦੇ ਕਾਰਜ ਸਵਾਰ ਦਿੰਦਾ ਸਤਿਗੁਰੂ, ਪਰ ਜਦੋਂ ਮੇਰੀ ਛੁੱਟਦੀ ਨਹੀਂ ਤਦ ਤੱਕ ਫੰਦਿਆਂ ਵਿੱਚ ਪਿਆ ਲੈਂਦਾ। ਜਬ ਲਗ ਹੁਕਮ ਨਾ ਬੁਝਤਾ ਤਬ ਹੀ ਤੋ ਦੁਖੀਆ। ਜਦੋਂ ਤੱਕ ਕਹਿੰਦਾ ਵੀ ਮੈਂ ਕਰਦਾ, ਮੈਂ ਕਰਨ ਵਾਲਾ, ਮੈਂ ਕਰਨ ਦੇ ਸਮਰੱਥ, ਉਦੋਂ ਤੱਕ ਕਹਿੰਦੇ ਦੁਖੀ ਹੁੰਦਾ ਭਾਈ। ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਜਦੋਂ ਗੁਰੂ ਨੂੰ ਮਿਲ ਗਏ, ਗੁਰੂ ਦਾ ਹੁਕਮ, ਗੁਰੂ ਦਾ ਰਸਤਾ ਜਾਣ ਲਿਆ, ਪਛਾਣ ਪਾ ਲਈ ਹੈ, ਤਬ ਹੀ ਤੇ ਸੁਖੀ ਹੈ, ਉਦੋਂ ਤੋਂ ਉਸੇ ਦਿਨ ਤੋਂ ਸੁਖੀ ਹੈ। ਨਹੀਂ ਤਾਂ ਕਹਿੰਦੇ ਦੁਖੀ ਦੁੱਖ ਹੈ ਨਾ ਨਾਨਕ ਦੁਖੀਆ ਸਭ ਸੰਸਾਰ। ਤੇ ਅੱਗੇ ਕਹਿੰਦੇ ਸੋ ਸੁਖੀਆ ਜਿਸ ਨਾਮ ਆਧਾਰ। ਸੁਖੀ ਅਸਲ 'ਚ ਉਹੀ ਹੈ ਜਿਹਨੇ ਆਧਾਰ ਨਾਮ ਦਾ ਬਣਾਇਆ, ਜਿਹਨੇ ਗੁਰੂ ਦੇ ਹੁਕਮ ਨੂੰ ਪਛਾਣਨਾ ਕੀਤਾ। ਨਾ ਕੋ ਦੁਸ਼ਮਣ ਦੋਖੀਆ ਨਾ ਹੀ ਕੋ ਮੰਦਾ, ਨਾ ਫਿਰ ਕੋਈ ਦੁਸ਼ਮਣ ਨਾ ਕੋ ਬੈਰੀ ਨਹੀਂ ਬਿਗਾਨਾ। ਸਗਲ ਸੰਗ ਹਮਕੋ ਬਣ ਆਈ। ਫਿਰ ਕੋਈ ਬੈਰੀ ਨਹੀਂ ਹੈ, ਕੋਈ ਬੇਗਾਨਾ ਨਹੀਂ ਹੈ, ਕੋਈ ਮੰਦਾ ਨਹੀਂ ਹੈ, ਕੋਈ ਚੰਗਾ ਨਹੀਂ, ਕੋਈ ਦੋਖੀ ਨਹੀਂ, ਕੋਈ ਦੁਸ਼ਮਣ ਨਹੀਂ ਹੈ, ਸਾਰੇ ਸੱਜਣ ਬਣ ਗਏ ਨੇ। ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਗੁਰੂ ਨੂੰ ਮਿਲ ਕੇ ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ। ਗੁਰ ਕੀ ਸੇਵਾ ਸੇਵਕੋ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਗੁਰੂ ਦੀ ਸੇਵਾ ਫਿਰ ਕਰਨੀ ਕੀਤੀ ਹੈ, ਨਾਨਕ ਖਸਮੈ ਬੰਦਾ, ਕਿਉਂਕਿ ਦਾਸ ਨਾਨਕ ਖਸਮ ਦਾ ਬੰਦਾ ਹੈ, ਉਸ ਮਾਲਕ ਦਾ ਭੇਜਿਆ ਹੋਇਆ ਬੰਦਾ ਹੈ। ਤਾਂ ਹੀ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਬੰਦੇ ਬੰਦਗੀ ਇਖਤਿਆਰ ਸਾਹਿਬ ਰੋਸ ਧਰੋ ਕੇ ਪਿਆਰ। ਕਹਿੰਦੇ ਭਾਈ ਬੰਦਗੀ ਕਰਨਾ ਕਰ, ਬੰਦਾ ਹੈ, ਬੰਦਿਆਂ ਵਾਲੇ ਕੰਮ ਕਰਨਾ ਕਰ, ਨਾਮ ਬਾਣੀ ਨਾਲ ਜੁੜਨਾ ਕਰ, ਸਿਮਰਨਾ ਕਰ ਸਤਨਾਮ ਵਾਹਿਗੁਰੂ, ਤਾਂ ਕਿ ਤੇਰਾ ਆਇਆ ਵੀ ਸਫਲਾ, ਤੇਰਾ ਸੰਸਾਰ ਤੋਂ ਗਿਆ ਵੀ ਸਫਲਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਦਿਓ। ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।